ਮਾਨ ਸਰ ਮਾਨ ਸਰ ਫਿਰ ਦੋਗਲਾ ਦੋਗਲਾ ਬੋਲ ਦ ਮਾਤਾ ਮੇਰ ਕਰੇ ਸਭ ਤੋਂ ਦੋਗਲਾ ਐਸੇ ਕੁਝ ਨਹੀਂ ਹੋਇਆ ਤੁਹਾਨੂੰ ਰੈਲੈਕਸ ਰੈਲੈਕਸ ਮਾਨ ਸਰ ਕੀ ਕਹਣਾ ਚੰਗੇ ਸਭ ਤੋਂ ਪਹਿਲਾਂ ਬਤਾ ਹੀ ਦੇਣ ਪੈਂਦੇ ਪਰ ਬਾਤ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ ਮਾਤਾ ਸ਼੍ਰੀ ਨੂੰ ਜੋ ਇੱਕ ਨਵੀਂ ਖੁਸ਼ੀ ਮਿਲੀ ਹੈ ਔਰ ਜੀਉਣ ਦਾ ਬਹਾਨਾ ਮਿਲਿਆ ਔਰ ਜਿੰਨੇ ਉਹਨਾਂ ਦੇ ਫੈਨਸ ਸੀਗੇ ਸਿੱਧੂ ਮੂਸੇਵਾਲੇ ਦੇ ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ ਉਮੀਦ ਬਣੀ ਹੈ ਇਹ ਪ੍ਰਮਾਤਮਾ ਬਣਾਈ ਰੱਖੇ ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ ਬੁਰੀਆਂ ਬਿਮਾਰੀਆਂ ਇਹਨਾਂ ਚੀਜ਼ੋ ਤੋਂ ਬਚਾ ਕੇ ਰੱਖੇ ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ ਬਾਪ ਨੂੰ ਵੀ ਬਚਾ ਕੇ ਰੱਖੇ ਕਿਉਂਕਿ ਉਹਨਾਂ ਨੇ ਪਾਲਣਾ ਸੋ ਬੁੱਤ ਜਿਹੜੇ ਆ ਪਾਲਣੇ ਜਿਹੜੇ ਆ ਉਹ ਚਾਨ ਨਾਲ ਹੀ ਪਾਲੇ ਜਾਂਦੇ ਆ ਮਾਨਸਾ ਮਾਤਾ ਚਰਨ ਕੌਰ ਜੀ ਆਲਮੋਸਟ 58 ایئرز دی ہیں میں ਉਹਨੂੰ ਮਾਤਾ ਸ਼੍ਰੀ ਕਹਿੰਨਾ ਉਹਨਾਂ ਨੂੰ جی جی وہ 58 ایئرز دی ہیں اور آئی وی ایف دی ਜਿਹੜੀ ਲਿਮਟ ਆ 50 ਸਾਲ ਦੀ ਹੈ اور ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਇਸ ਮਾਤਾ ਦਾ ਇਸ ਉਮਰ ਦੇ ਵਿੱਚ ਜਨਮ ਦੇਣਾ ਇਹਦੇ ਤੋਂ ਤੁਸੀਂ ਕੀ ਕਹੋਗੇ ਮੇਰਾ ਖਿਆਲ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬਿਆਨਤਾ ਦਾ ਅੰਦਾਜ਼ਾ ਲਾ ਸਕਦੇ ਹੋ ਜੀ ਜੀ ਕਿ ਬੰਦੇ ਦੀ ਤਾਂ ਲਿਮਟ ਨਹੀਂ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ ਮਗਰ ਕੁਦਰਤ ਦੀ ਤਾਂ ਹੈ ਨਾ ਜੀ ਹਾਂ ਮਾਝਾਬ ਕਦੋਂ ਪਤਾ ਲੱਗਿਆ ਫਿਰ ਕਿਸ ਤਰ੍ਹਾਂ ਦੀ ਉਹ ਤਾਂ ਸੁੱਕੀਆਂ ਜੜਾਂ ਨੂੰ ਹਰੀਆਂ ਕਰ ਦਿੰਦਾ ਜੀ ਜੀ ਤੁਸੀਂ ਤੁਸੀਂ ਮਿਲੇ ਬੱਚੇ ਨੂੰ ਦੇਖਿਆ ਮਾਤਮਾ ਤੁਹਾਨੂੰ ਮਿਲੇ ਮੈਂ ਮਾਤਾ ਜੀ ਨੂੰ ਦੇਖ ਕੇ ਆਇਆ ਮਿਲ ਕੇ ਆਇਆ ਜੱਫੀ ਪਾ ਕੇ ਆਇਆ ਚਲੋ ਮਾਝਾਬ ਕਦੋਂ ਪਤਾ ਲੱਗਿਆ ਫਿਰ ਕਿਵੇਂ ਪੁੱਛੀ ਮਨਵਜ ਸਵੇਰੇ ਪਤਾ ਲੱਗਿਆ ਜੀ ਚਲੋ ਭਾਜੀ ਇੱਥੋਂ ਮਾਨ ਸਰ ਮਾਨ ਸਰ ਦੋਗਲਾ ਦੋਗਲਾ ਬੋਲਦਾ ਮੈਂ ਦਾਤਾ ਮੇਰ ਕਰੇ ਸਭ ਕੋ ਦੋਗਲਾ ਐਸੇ ਕੁਝ ਨਹੀਂ ਹੋਇਆ ਸੀ ਅਲੈਕਸਰ ਲੈਕਸਰ ਲੈਕਸਰ ਮਾਨ ਸਰ ਕੀ ਕਹਿਣਾ ਚਾਹੁੰਗੇ ਸਤਿਪੁਲਾ ਬਧਾਈ ਦੇਣ ਪਹੁੰਚੇ ਪਰ ਬਾਤ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ ਮਾਤਾ ਸ਼੍ਰੀ ਨੂੰ ਜੋ ਇੱਕ ਨਵੀਂ ਖੁਸ਼ੀ ਮਿਲੀ ਹੈ ਔਰ ਜੀਉਣ ਦਾ ਬਹਾਨਾ ਮਿਲਿਆ ਹੈ ਔਰ ਜਿਨਨੇ ਉਹਨਾਂ ਦੇ ਫੈਨਸ ਸੀਗੇ ਸਿੱਧੂ ਮੂਸੇਵਾਲੇ ਦੇ ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ ਉਮੀਦ ਬਣੀ ਹੈ ਇਹ ਪਰਮਾਤਮਾ ਬਣਾਈ ਰੱਖੇ ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ ਬੁਰੀਆਂ ਬਿਮਾਰੀਆਂ ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖੇ ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ ਬਾਪ ਨੂੰ ਵੀ ਬਚਾ ਕੇ ਰੱਖੇ ਕਿਉਂਕਿ ਉਹਨਾਂ ਨੇ ਪਾਲਣਾ ਸੋ ਪੁੱਤ ਜਿਹੜੇ ਆ ਪਾੜਣੇ ਜਿਹੜੇ ਆ ਨਾ ਉਹ ਚਾਨ ਨਾਲ ਹੀ ਪਾਲੇ ਜਾਂਦੇ ਆ ਮਾਨ ਸਰ ਮਾਤਾ ਚਰਨ ਕੌਰ ਜੀ অলਮੋਸਟ 58 ਇਅਰਸ ਮੈਂ ਉਹਨਾਂ ਦਾ ਮਾਤਾ ਸ਼ਰੀਕ ਹੈ ਨਾ ਉਹਨਾਂ ਦੀ ਜੀ ਜੀ ਉਹ 58 ਇਅਰਸ ਦੇ ਹੈ ਔਰ ਆਈ ਵੀ ਐਫ ਦੀ ਜਿਹੜੀ ਲਿਮਟ ਆਫ 50 ਸਾਲ ਦੀ ਹੈ ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਇਸ ਮਾਤਾ ਦਾ ਇਸ ਉਮਰ ਦੇ ਵਿੱਚ ਜਨਮ ਦੇਣਾ ਇਹਦੇ ਤੋਂ ਤੁਸੀਂ ਕੀ ਕਹੋਗੇ ਮੇਰਾ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬਿਆਨਤਾ ਦਾ ਅੰਦਾਜ਼ਾ ਲਾ ਸਕਦੇ ਹੋ ਜੀ ਜੀ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ ਮਗਰ ਕੁਦਰਤ ਦੀ ਤਾਂ ਹੈ ਨਾ ਜੀ ਮਾਨ ਸਾਹਿਬ ਕਦੋਂ ਪਤਾ ਲੱਗਿਆ ਫਿਰ ਕਿਸ ਤਰ੍ਹਾਂ ਦੀ ਉਹ ਤਾਂ ਸੁੱਕੀਆਂ ਜੜ੍ਹਾਂ ਨੂੰ ਹਰੀਆਂ ਕਰ ਦਿੰਦਾ ਜੀ ਜੀ ਤੁਸੀਂ ਮਿਲੇ ਬੱਚੇ ਨੂੰ ਦੇਖਿਆ ਮਾਤਮਾਤਾਂ ਨੂੰ ਮਿਲੇ ਮੈਂ ਮਾਤਾ ਜੀ ਨੂੰ ਦੇਖ ਕੇ ਆਇਆ ਮਿਲ ਕੇ ਆਇਆ ਜੱਫੀ ਪਾ ਕੇ ਆ ਬੱਚੇ ਚਲੋ ਮਾਨ ਸਾਹਿਬ ਮਾਨ ਸਾਹਿਬ ਕਦੋਂ ਪਤਾ ਲੱਗਿਆ ਫਿਰ ਕਿਵੇਂ ਪੁੱਛੀ ਮੈਨੂੰ ਅੱਜ ਸਵੇਰੇ ਪਤਾ ਲੱਗਿਆ ਜੀ